হ্যা হ্যা نو نو السلام عليكم ثاني ور اپن جي ڪرهو هي اپائننگ آهي جي ہاں جي ہاں جي سلام مجوان ہاں स ज के ਚੱਲ ਜੀ ਚੱਲ ਪਾਈ ਚਾਹਦਾ ਜੀ ਨਾ ਪਾ ਗਰੋ ਪਾਈਉਂ ਪਾ ਸਕਦਾ ਆ ਕਿਹ ਜੀ ਚੱਲ ਜੀ ਨਾ ਉਹਨੇ ਪੁੱਪੇ ਹੋ ਗਿਆ ਹਾਂ ਜੀ ਉਹਦਾ ਫੇਰ ਤਾਂ ਹੁਣ ਹੈ ਨਹੀਂ ਇਸ ਵੇਲੇ ਹਾਂ ਜੀ ਤਾਰਾ ਸਿੰਘ ਦਾ ਹੈ ਨਹੀਂ ਜੀ ਇਹ ਕਿੱ데 ਬੁਜਾਰ ਕੇ ਉਹ ਹੀ ਸਰ ਉਹਨਾਂ ਤੋਂ ਹੀ ਲੈਂਦਾ ਜੀ ਹਾਂ ਉਹਨਾਂ ਤੋਂ ਉਹਨਾਂ ਤੋਂ ਲੈ ਕੇ ਆਂਦਾ ਜੀ ਧਰਮਪੁਰੇ ਬੁਜਾਰ ਤੋਂ ਹੀ ਹਾਂ ਜੀ ਕੱਲ ਨੂੰ ਚਰਨਜੀਤ ਵੀ ਆਊਗਾ। ਪੁੱਸ਼ਵਨ। ਕੋਟਲਾਹੇ ਦੀ ਚਰਨਜੀਤ ਨੂੰ। ਜਿੱਦ ਘੱਟ ਬਾਜਾ ਦੇ ਕੇ ਬਹੁਤ ਹੋ ਗਿਆ। ਹਾਂਜੀ। ਉਹ ਠੀਕ ਨਹੀਂ ਜੀ ਕਰਿਆ ਉਹਨਾਂ ਨੇ। ਪੁਰਾਣ ਪਹਿਲੇ ਵਾਲਾ ਜਿਹੜਾ ਜੀ ਉਹ ਤੋਂ ਮੈਨੂੰ ਫੇਰ ਤੋਂ ਲੱਗੇ ਨੂੰ। ਉਹ ਛੇਰ ਜੀ ਨੂੰ ਦਿੱਤਾ ਸੀ। ਹੈ? ਛੇਰ ਜੀ ਨੂੰ ਦਿੱਤਾ ਸੀ ਦਾ ਜਿਹੜਾ ਉਹਦਾ ਉਹ ਬੀਬੀ ਅਦਾ ਕੰਮੀ ਬੀਬੀ ਦਾ। ਪਛਾਈ ਜੀ ਛੇਰ ਜੀ ਵਾਲਾ ਜੀ। ਕੀ ਕਪੜਾ ਕੋਲ ਹੈਗਾ ਨਾ ਪਰ ਅੰਮ੍ਰਿਤਸਰ ਵੇ ਕੇ ਆਏ ਹੋ ਮੀ ਬਾਈ ਵੇਗਾ ਹਾਂਜੀ ਹੁਣ ਤਾਂ ਬਹੁਤ ਹੁਣਾ ਹੋ ਗਿਆ ਹਾਂਜੀ ਹੁਣ ਤਾਂ ਬਹੁਤ ਮਹਿੰਗਾ ਜੀ ਕਿੰਨੇ ਦਾ ਹੈ ਇਹ 7000 ਤੋਂ ਦਾ ਆਇਆ ਜੀ ਜਿਹੜਾ ਪਤਾ ਨਹੀਂ ਕਿੱਥੇ ਦਾ